ਇੱਕ ਨਇਆ ਆਡੀਟੋਰੀਅਮ ਨਈ ਟੈਕਨੀਕ ਨਾਲ, ਜਿਹਦੇ 'ਚ ਕਿ ਬਿਲਕੁਲ ਲੇਟੈਸਟ ਟੈਕਨੋਲੋਜੀ ਯੂਜ਼ ਕੀਤੀ ਗਈ ਹੈ ਔਰ ਮਲਟੀਪਰਪਜ਼ ਹੈ। ਉਹਦੇ 'ਚ ਯੋਗਾ ਕਲਾਸਿਸ ਵੀ ਨੇ, ਉਹਦੇ 'ਚ ਥੀਏਟਰ ਵੀ ਹੈ, ਉਹਦੇ 'ਚ ਇਨਡੋਰ ਗੇਮਸ ਵੀ ਨੇ। ਸੋ ਕੋਈ ਅਠਾਰਾਂ ਕਰੋੜ ਦੀ ਲਾਗਤ ਨਾਲ ਜਿਹੜਾ ਇਹ ਤਿਆਰ ਹੋਇਆ ਸੀ ਔਰ ਅੱਜ ਇਨੌਗਰੇਟ ਗਵਰਨਰ ਸਾਹਿਬ ਨੇ ਕੀਤਾ ਔਰ ਸਾਡਾ ਐਨੂਅਲ ਫੰਕਸ਼ਨ ਵੀ ਸੀ। ਸੋ ਬੱਚਿਆਂ ਨੇ ਵੀ ਬੜੀ ਅੱਛੀ ਪਰਫਾਰਮੈਂਸ ਦਿੱਤੀ। ਸੋ ਸਾਡਾ ਮਕਸਦ ਇਸ ਸਕੂਲ ਦਾ ਇੱਕ ਹੀ ਹੈ ਵੀ ਕੁਆਲਿਟੀ ਐਜੂਕੇਸ਼ਨ। ਸੋ ਪ੍ਰਿੰਸੀਪਲ ਮੈਮ ਡਾਕਟਰ ਕ੍ਰਿਤਵਾ ਕੌਸ਼ਿਕ ਜੀ ਖੜੇ ਨੇ, ਇਹਨਾਂ ਨਾਲ ਵੀ ਸਾਡਾ ਇਹ ਵੀ ਇਹੀ ਹਮੇਸ਼ਾ ਕੋਸ਼ਿਸ਼ ਕਰਦੇ ਨੇ ਵੀ ਬੱਚਿਆਂ ਨੂੰ ਜਿਹੜਾ ਅਸੀਂ ਕੁਆਲਿਟੀ ਐਜੂਕੇਸ਼ਨ ਦਈਏ, ਤਾਂ ਕਿ ਬੱਚੇ, ਐਜੂਕੇਸ਼ਨ ਇੱਕ ਐਸੀ ਚੀਜ਼ ਹੈ ਵੀ ਜਿਹੜੀ ਜ਼ਿੰਦਗੀ 'ਚ ਮਰਦੇ ਦਮ ਤੱਕ ਬੰਦੇ ਦੇ ਨਾਲ ਰਹਿੰਦੀ ਹੈ ਔਰ ਬੰਦਾ ਜੇ ਚੰਗੀ ਐਜੂਕੇਸ਼ਨ ਹੈ ਉਹਦੇ ਕੋਲ, ਦੁਨੀਆ ਦੇ ਕਿਸੇ ਕੋਨੇ 'ਚ ਜਾ ਕੇ ਵੀ ਉਹ ਸਟੈਂਡ ਕਰ ਸਕਦਾ। ਸੋ ਉਹ ਚੀਜ਼ ਨੂੰ ਲੈ ਕੇ ਹੀ ਅਸੀਂ ਜਿਹੜਾ ਇਹ ਸਕੂਲ ਦਾ ਅ, ਜਿੰਨੀਆਂ ਫੈਸਿਲਿਟੀਆਂ ਲਾਸਟ, ਮਤਲਬ ਸਾਡੇ ਵੱਲੋਂ ਜੋ ਬਿਲਡਿੰਗ ਦਾ ਕੰਮ ਸੀ ਉਹ ਲਗਭਗ ਕੰਪਲੀਟ ਹੋ ਗਿਆ ਤੇ ਬਾਕੀ ਹੁਣ ਪ੍ਰਿੰਸੀਪਲ ਮੈਮ ਉਹਨਾਂ ਦਾ ਕੰਮ ਹੈ ਜਿਨ੍ਹਾਂ ਨੇ ਅੱਗੇ ਇਸ ਨੂੰ ਵਧਾਉਣਾ ਹੈ। ਔਰ ਸਾਡੀ ਇਹੀ ਰਿਕੁਐਸਟ ਹੈ ਇਹਨਾਂ ਨੂੰ, ਇਹੀ ਅਸੀਂ ਕਹਿੰਦੇ ਵੀ ਬੱਚਿਆਂ ਨੂੰ ਕੋਈ ਕੰਪਰੋਮਾਈਜ਼ ਨਹੀਂ ਕਰਨਾ, ਕੁਆਲਿਟੀ ਐਜੂਕੇਸ਼ਨ ਦੇਣੀ। ਔਰ ਹਰ ਫੀਲਡ 'ਚ ਸਾਡੇ ਬੱਚੇ ਸਟੇਟ ਵੀ ਖੇਡੇ ਨੇ, ਨੈਸ਼ਨਲ ਵੀ ਖੇਡੇ ਨੇ ਤੇ ਇੰਟਰਨੈਸ਼ਨਲ ਕੰਪੀਟੀਸ਼ਨਾਂ 'ਚ ਵੀ ਸਾਡੇ ਬੱਚਿਆਂ ਨੇ ਜਿਹੜਾ ਭਾਗ ਲਿਆ। ਸੋ ਅਸੀਂ ਲੱਗੇ ਹੋਏ ਹਾਂ ਜੀ, ਸਾਡਾ ਇੱਕ ਹੀ ਮਕਸਦ ਹੈ ਵੀ ਕੁਆਲਿਟੀ ਐਜੂਕੇਸ਼ਨ।